सोनी कैसी हो तो रही पीछे से हम लोग जा रहे थे वो पीछे से बजड़ी वाला ट्रक आया मार दिया धक्का सब पर गाड़ी पलटी खा दिया कहाँ जा रहे थे हां कंपनी में धागा कंपनी में कौन सी कंपनी कौशल कंपनी तो बस, आ, बस में उधर उतरवाई और इधर गिनाली है ना आज 35 35 हो गई सब लोग चोट लग गई मेरा तो अंदर लगा है

ਇਈ ਆਪਣੇ ਇਧਰੋਂ ਗੋਵਿੰਦਗੜ੍ਹ ਸੈਟ ਤੋਂ ਆ ਰਹੇ ਦੀ ਗੱਡੀ ਆਪਣੇ ਧਾਗਾ ਫੈਕਟਰੀ ਵਾਲੀ ਲੇਡੀਆਂ ਵਾਲੀ ਉਹ ਉਥੇ ਮੰਜੀ ਜਿਹੜਾ ਚ ਰਸਤਾ ਆਪਣੇ ਇਧਰੋਂ ਸਮਰਾਲੇ ਕੰਨੀਓ ਜਾ ਰਿਹਾ ਜੀ ਟਿਪਰ ਉਹਦੇ ਨਾਲ ਐਕਸੀਡੈਂਟ ਹੋਇਆ ਜੀ ਫਰੋਸਿੰਨ ਤੇ ਕਿੰਨੀ ਸੱਟ ਲੱਗੀ ਕਿੰਨੇ ਇਹਨਾਂ ਦੇ ਹੋਣ ਗਈ 15-20 ਮਰੀਜ਼ ਹੋਣਗੇ ਜਿਹੜੇ ਅਸੀਂ ਜਮੌਕੇ ਤੇ ਜਦ ਸਾਡੀ ਗੱਡੀ ਕੋਲੇ ਖੜੀ ਸੀ ਅਸੀਂ ਤਾਂ ਚੱਕ ਕੇ ਲੈ ਆਏ ਉਹਨੂੰ ਦੋ ਤਿੰਨ ਲੇਡੀਆਂ ਦੇ ਸੱਟ ਜ਼ਿਆਦਾ ਹੈ ਜਿਨ੍ਹਾਂ ਦੇ ਲੱਤਾਂ ਦੇ ਸੱਟ ਜਿਆਦਾ ਹੈ ਜਾਂ ਫੋਰ ਸੱਟ ਸਿਰ ਚ ਸੱਟ ਜਿਆਦਾ ਹੈ ਕੀ ਬੜੀ ਪਾਸੀ ਛੋਟੀ ਸੀ ਇਹ ਐਂਡੀ ਕੇ ਆਪਣੇ 15 20 ਕ ਵਾਲੀ ਹੁੰਦੀ ਹੈ ਜਿਹੜੀ ਦੂਜੀ ਛੋਟੀ 32 ਸੀਟਰ ਜਾਂ 22 22 ਕੀ ਸੀਟਰ ਹੁੰਦੀ ਜਿਹੜੀਆਂ ਗੱਡੀਆਂ ਛੋਟੀਆਂ ਪੁੱਕਣਾਂ ਦੀ ਗੱਡੀ ਤੇ ਉਹ ਗੱਡੀ ਤਾਂ ਹੀ ਆਇਆ ਇਹ ਗੱਡੀ ਦਾ ਗਰੀ ਪੈਸੀ ਥੱਲੇ ਦੂਲੜ ਸਾਨੀ ਹੁਣ ਗੱਡੀ ਦਾ ਜਿਆਦਾ ਦੇਖੀ ਨਹੀਂ ਆਗੇ ਸਾਨੂੰ ਤਾਂ ਇਹਨਾਂ ਦੇ ਚੱਕਣੇ ਦੀ ਪੈ ਗਈ ਤਾਂ ਮੈਂ ਤਾਂ ਚੱਕ ਕੇ ਲਿਆਂਦੇ ਆਂ ਯਰੇ ਵੈਸੇ ਵਧੀਆ ਪਹੁੰਚ ਗਏ ਜੀ ਟਾਈਮ ਨਾਲ ਆਪਣੇ ਮੁਕਤੀ ਛੱਡਦਾ ਜਾਨੀ ਨਾ ਜਾਣੀ ਨਿਸਾਨ ਤੋਂ ਬਚਾਈ ਬਾਕੀ ਉਹਰੇ ਦੇਖਦੇ ਜure ਹੁਣੇ ਜਿਹੜਾ ਰੁਕੇ ਰਿਹਾ ਸਰਪੰਚ ਜਿੰਨਾ ਬੋਗਾ ਸਾਬ ਲਾਣਗੇ ਦੋ ਤਿੰਨ ਦੋ ਤਿੰਨ ਲੇਡੀਜ਼ ਸਟ ਜਿਆਦਾ ਜੀ ਕੀ ਨਾਮ ਆ ਜੀ ਤੁਹਾਡਾ ਮੇਰਾ ਗੁਰਮੀਤ ਸਿੰਘ ਸਰਪੰਚ ਪਿੰਡ ਕਿਹੜਾ ਦਾ ਸਾਹਿਬ ਕੀ ਹੋਇਆ ਜੀ ਉਹ ਇੱਥੇ ਜੀ ਇਧਰੋਂ ਟਰੱਕਾਂ ਦੀ ਬੱਟਿਆਂ ਦਾ ਭਰੇ ਆ ਉਹ ਵੀ ਤੇ ਜਾ ਰਹੇ ਜੀ ਇਧਰ ਬੈਨ ਆ ਰਹੀ ਸੀ ਦੋਆਂ ਦੀ ਆਪਸ ਵਿੱਚ ਟੱਕਰ ਹੋ ਗਈ 20 25 ਸਵਾਰੀਆਂ ਸੀ ਸਾਰੀਆਂ ਵਿੱਚੋਂ ਗੱਡੀਆਂ ਗਈਆਂ ਨੇ ਕਿਹੜੀ ਫੈਕਟਰੀ ਦੀ ਬੱਸ ਆ ਜੀ ਕਿੱਥੇ ਦੀ ਹੈਗੀ ਇਹ ਇਹ ਫੈਕਟਰੀ ਦੀ ਬੱਸ ਆ ਜੀ ਰੈਕਸਨ ਲੂਸ ਤੋਂ ਪਤਾ ਨਹੀਂ ਕਿਹੜੀ ਫੈਕਟਰੀ ਆ ਉਹਦੀ ਹੈ ਇਹ ਅੱਛਾ ਜੀ ਹਾਂ ਜੀ 20 25 ਸਵਾਰੀਆਂ ਦੇ ਵਿੱਚ ਸਾਰੀਆਂ ਫੱਟੜ ਹੋ ਗਈਆਂ ਨੇ ਇੱਕ ਗੁੜੀ ਦੇ ਵੱਧ ਸੱਟ ਲੱਗੀਆਂ ਆ ਬਾਕੀ ਦਾ ਠੀਕ ਨੇ ਜਾਨੀ ਕਿੱਥੇ ਭੇਜਿਆ ਗਿਆ ਉਹਨਾਂ ਨੂੰ ਉਹਨਾਂ ਨੂੰ ਅਸੀਂ ਐਂਬੂਲੈਂਸ ਚ ਪਾ ਲਏ ਜੀ ਇੱਥੇ ਕੰਨੇ ਭੇਜਿਆ ਗਿਆ ਸਰਕਾਰੀ ਹਸਪਤਾਲ ਤੇ ਅੱਛਾ ਮੌਕੇ ਤੇ ਪੁਲਿਸ ਪਹੁੰਚ ਗਈ ਜੀ ਮੌਕੇ ਤੇ ਪੁਲਿਸ ਆ ਗਈ ਤੇ ਜਾਨੀ ਥੋੜਾ ਮੋਟਾ ਰਿਲੇਟ ਹੋਈ ਜਾਂਦੀ ਆ ਗਈ ਕਿੰਨੀਆਂ ਕਿ ਸੱਟਾਂ ਲੱਗੀਆਂ ਸੀ ਸੱਟਾਂ 2-4 ਦੇ ਬਹੁਤ ਜ਼ਿਆਦੇ ਨੇ ਯਾਨੀ ਬਕਤੀ ਦਾ ਥੋੜੇ ਥੋੜੇ ਛੱਟਾਂ ਨੇ ਅੱਥਾ ਦੇ ਹੋਰ ਗਾਰੇ ਕੀ ਲੱਗਦਾ ਕੀ ਗਲਤੀ ਹੋਈ ਐ ਸੇ ਗਲਤੀ ਤਾਂ ਉਹ ਦੇਖੋ ਜੀ ਉਹ ਵੀ ਬੱਤੇ ਜਾ ਰਿਆ ਦੀ ਵੀ ਤੇ ਜਾ ਰਿਆ ਦੀ ਦੋਏ ਜਾਵੇ ਨਾ ਉਹ ਤਾਂ ਗੱਡੀ ਰੁਕੀ ਜਾਨਾ ਇਹਦੋਂ ਰੁਕੀ ਹੈ ਬੈਨ ਤੁਸੀਂ ਚਲਾਉਂਦੇ ਸੀਗਾ ਜੀ ਹਾਂ ਜੀ ਕੀ ਹੋਇਆ ਜੀ ਹੱਸ ਹੈ ਜੀ ਟਰੱਕ ਆਲਾ ਆ ਰਿਆ ਦੀ ਇਧਰੋਂ ਅੱਛਾ ਗੱਡੀ ਖੜਨ ਲੱਗੀ ਸੀ ਇਹਨੇ ਆ ਕੇ ਚੱਕਰੀ ਪਿੱਛੇ ਕਿੰਨੀਆਂ ਕੁੜੀਆਂ ਸੀਗੀਆਂ ਵਿੱਚ 14-15 ਕਿਹੜੀ ਫੈਕਟਰੀ ਦੀ ਹੈ ਜੀ ਬਹੁਤ ਸੰਜੀ ਅੱਛਾ ਪਹਚਾ ਹੈਗਾ ਹੁਣ ਕਿਹੜਾ ਤਾਂ ਹੈਗੇ ਪੰਜਾਬ ਵਾ ਦੀ ਕਿੱਥੇ ਲੈ ਗਏ ਨੇ ਉਹਨਾਂ ਨੂੰ ਕੁੜੀ ਬਲੈਂਸ ਚਾਹ ਜੀ ਖੰਨੇ ਅੱਛਾ ਜੀ ਕੀ ਗਲਤੀ ਲੱਗੀ ਆ ਤੁਹਾਨੂੰ ਕੀ ਲੱਗਦਾ ਆਹ ਦੇਖੋ ਜੀ ਹੁਣ ਕੋ ਸਾਹਮਣੇ ਦਾ ਹੈਗਾ ਇਹਨੇ ਕਿਵੇਂ ਜੋਰ ਨਾਲ ਮਾਰਿਆ ਕੀ ਬਹੁਤ ਤੇਜ਼ ਤੇ ਦੋਨੇ ਤੇਜ਼ ਆਉਂਦੀ ਸੀ ਕੋ ਫੜਾ ਉਹ ਤਾਂ ਰੋਕੇ ਆਪੇ ਭੱਜ ਗਏ ਬੰਦਿਆਂ ਨੇ ਫਿਰ ਅੱਛਾ ਜੀ ਜਿਹੜੇ ਹਾਂਜੀ ਸਰ ਕੀ ਹੋਇਆ ਜੀ ਇਹ ਨਾ ਜੀ ਆਪਣੇ ਕੋਰਸਨ ਫੈਕਟਰੀ ਦੀਆਂ ਬੈਨਾਂ ਨੇ ਜਿਹੜੀਆਂ ਇਹ ਖੰਨੇ ਸਾਈਡ ਤੋਂ ਇੱਥੇ ਕੋਰਸਨ ਫੈਕਟਰੀ ਜਾਂਦੀਆਂ ਨੇ ਇਹ ਖੰਨੇ ਸਾਈਡ ਤੋਂ ਆ ਰਹੀ ਸੀਗੇ ਜਿਹਦੇ ਵਿੱਚ ਲੇਡੀਜ਼ ਸੀਗੀਆਂ ਫੈਕਟਰੀ 'ਚ ਕੰਮ ਕਰਨ ਵਾਲੀਆਂ ਇੱਕ ਸਮਰਾਲਾ ਸਾਈਡ ਤੋਂ ਟਿੱਪਰ ਸੀਗਾ ਲੋਡ ਆਪਣੇ ਪੱਥਰ ਦਾ ਉਹਦੀ ਜਾਂ ਬ੍ਰੇਕ ਨਹੀਂ ਲੱਗੀ ਕੀ ਹੈਨਾ ਵੀ ਉਹਨੇ ਗੱਡੀ ਚੱਕੇ ਤੇ ਸਾਈਡ ਤੇ ਮਾਰੀ ਇਹਨਾਂ ਦੇ ਵਿੱਚੋਂ ਫਟੋਫਟ 8-10 ਲੇਡੀਆਂ ਜਿਹੜੀਆਂ ਨੇ ਜਿਵੇਂ ਗੁੱਜੀਆਂ ਸਟਾਪ ਵਗੈਰਾ ਲੱਗੀਆਂ ਹੈਨਾ ਪਲਟਨ ਇੱਕ ਦੇ ਕਾਫੀ ਲੱਤ ਫ੍ਰੈਕਚਰ ਹੋ ਗਈ ਕਿੱਥੇ ਭੇਜਿਆ ਜੀ ਇਹਨਾਂ ਨੂੰ ਇਹਨਾਂ ਨੂੰ ਸਿਵਲ ਹਸਪੀਟਲ ਕਿੰਨੇ ਕੁ ਸੀਗੀਆਂ ਜਿਹੜੀਆਂ ਲੇਡੀ ਸੀਗੀਆਂ ਫੈਕਟਰੀ ਦੀ ਇਹ ਹੁਣ ਇਹਦੇ 8-10 ਕੁ ਸੀਗੀਆਂ ਗਿਣੀਆਂ ਨਹੀਂ ਆਪਾਂ ਕਾਲੀ ਦੇ ਵਿੱਚ ਕਿੰਨੇ ਮਤਲਬ ਚੱਕਰੇ ਸੀਗੇ ਟਿੱਪਰ ਫੜਿਆ ਜੀ ਮੋੜ ड्राइवर जी ड्राइवर किंग ऑफ स्पाइसेस रेस्टोरेंट कैफे एंड रूफ में आपका स्वागत है यहाँ की सर्विस और रेस्टोरेंट का इंटीरियर फाइव स्टार रेस्टोरेंट जैसा ही है यहाँ आपको मिलेगी वेज नॉन वेज इंडियन पंजाबी एंड कॉन्टिनेंटल फूड की वैरायटी। ਜੈਸਾ ਨਾਮ ਵੈਸਾ ਖਾਣਾ ਕਿੰਗ ਆਫ ਸਪਾਈਸਿਸ